ਸਵਾਗਤ ਆ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ ਪਿੰਡ ਦਰਾਸ ਤੋਂ। ਟਾਈਮ 7:30 ਦਾ ਹੋ ਚੁੱਕਿਆ ਤੇ ਕੱਲ੍ਹ ਆਪਾਂ ਦਰਾਸ ਪਹੁੰਚ ਗਏ ਹਾਂ 4 ਕੁ ਵਜੇ। ਬਾਅਦ ਚ ਕੱਪੜੇ ਕੁੱਪੜੇ ਧੋਣ ਵਾਲੇ ਉਹ ਧੋਤੇ ਧੋਤੇ ਤੇ ਉਹ ਕੰਮ ਕਾਰ ਕਰਦਿਆਂ ਹਨੇਰਾ ਹੋਇਆ। ਕੈਂਪਿੰਗ ਇੱਥੇ ਤਾਂ ਨਹੀਂ ਕੀਤੀ ਵੀ ਇੱਥੇ ਆਂਹਦੇ ਭਾਲੂ ਦਾ ਬਹੁਤ ਖਤਰਾ, ਉਹਦਾ ਕਰਕੇ ਆਪਾਂ ਕੈਂਪਿੰਗ ਨਹੀਂ ਕੀਤੀ। ਤੇ ਆਹ ਲਿਖਿਆ ਜੀ, ਆਹ ਜਾਨਵਰ ਇੱਥੇ ਪਾਏ ਜਾਂਦੇ, ਪਰ ਭਾਲੂ ਆਂਹਦੇ ਬਹੁਤ ਖਤਰਨਾਕ ਆ। ਉਹ ਲੈਪਰਡ ਵੀ ਹੈ। ਇਹ ਕਰਕੇ ਆਪਾਂ ਫਿਰ ਇੱਥੇ ਕਮਰਾ ਲਿਆ। ਕੱਪੜੇ ਆਪਾਂ ਪਾਏ ਸੁੱਕਣੇ ਤੇ ਜਹਾਜ਼ ਆਪਣਾ ਰੈਡੀ। ਓਨਰ ਦੁਕਾਨ ਮਾਰ ਕੇ ਤੇ ਚਲੇ ਗਿਆ, ਆਂਹਦਾ ਵੀ ਮੈਂ ਘਰੋਂ ਆ। ਤੇ ਇੱਥੇ ਰੁਕੇ ਆ ਰਾਤ ਆਪਾਂ। ਚਾਹ ਬਣਾਈ ਆ, ਚਾਹ ਬਣਾ ਕੇ ਪੀ ਲਈ। ਆ ਰਹਿਣ ਨੂੰ ਸਾਰਾ। ਤੇ ਸਮਾਨ ਸਮੂਨ ਸਾਰਾ ਖਿਲਰਿਆ ਪਿਆ, ਇਕੱਠਾ ਕਰ ਕੁਰ ਕੇ ਪਾਉਣੇ ਆ। ਇਹ ਕਮਰੇ ਦਾ ਇੱਥੋਂ ਦਿੱਤਾ ਵਾ 200 ਰੁਪਈਆ, ਉਹਦਾ ਮੰਗਦਾ ਸੀ ਇਹ 500 ਰੁਪਈਆ। ਤੇ ਮੈਂ ਕਿਹਾ ਰਾਤ ਹੀ ਕੱਟਣੀ ਆ, 200 ਹੀ ਦੇ ਦੇ ਸਾਨੂੰ। ਪੂਰੇ ਘੈਂਟ ਗੱਲਬਾਤ ਆ। ਆਹ ਦੋ ਇਹਦੇ ਰੂਮ ਆ। ਬਾਕੀ ਮਾਹੌਲ ਚਾਲ ਪੂਰਾ ਵਧੀਆ। ਤੇ 200 ਰੁਪਈਏ ਦੇ ਵਿੱਚ ਆਪਣੀ ਖਾਣੇ ਦਾਣੇ ਦੀ ਕੋਈ ਗੱਲ ਨਹੀਂ ਹੋਈ। ਬਾਥਰੂਮ ਯੂਜ਼ ਕਰਨ ਦੀ ਹੋਈ, ਬਾਥਰੂਮ ਤਾਂ ਚੱਲ ਨਾਲ ਹੀ ਆ। ਤੇ ਇੱਧਰੋਂ ਆਏ ਆ ਤੇ ਇੱਧਰ ਨੂੰ ਜਾਣਾ ਅੱਜ। ਬਾਕੀ ਉਹ ਇਹਨਾਂ ਦਾ ਪਾਣੀ ਗਰਮ ਕਰਨ ਵਾਲਾ ਜਿਹੜਾ ਜੁਗਾੜ ਆ। ਆਹ ਮਾਹੌਲ ਚਾਲ ਆ ਜੀ। ਇਹਨੂੰ ਕਰਮ ਵਾਲੇ ਨੂੰ ਟਾਕੀ ਮਾਰ ਲਈਏ ਕੇਰਾਂ, ਸਾਫ ਸੁਥਰਾ ਕਰ ਲਈਏ। ਕੱਪੜੇ ਚੱਲੇ ਸੁੱਕ ਲੱਗਦਾ, ਧੋਣ ਵਾਲੀਆਂ ਦੋ ਤਿੰਨ ਵਰਦੀਆਂ ਤੇ ਮੈਂ ਕਿਹਾ ਧੋ ਲਈਏ। ਮੁੜ ਕੇ ਫਿਰ ਦੋ ਦਿਨ ਲੰਘ ਜਾਣਗੇ। ਥੋੜ੍ਹਾ ਟਾਈਮ, 10-15 ਮਿੰਟ ਹੋਰ ਇੰਤਜ਼ਾਰ ਕਰਨਾ ਪਊ, ਫਿਰ ਸੁੱਕ ਜੂ।
ਤੇ ਬਾਕੀ ਘੈਂਟ ਮਾਹੌਲ ਚਾਲ। ਮੋਟਰਸਾਈਕਲ ਮਾੜੀ ਮੋਟੀ ਟਾਕੀ ਮਾਰ ਲਈ, ਜਿੱਥੇ ਮਿੱਟੀ ਲੱਗੀ ਹੈ ਨਾ, ਉਹ ਨਹੀਂ ਲਾਈ, ਕਿਉਂਕਿ ਮਿੱਟੀ ਟਾਕੀ ਲਾਉਂਦੇ ਝਰੀਟਾਂ ਪੈ ਜਾਣੀਆਂ ਟਾਕੀ ਟੂਕੀ ਤੇ। ਤੇ ਓਨਰ ਗਿਆ ਏ ਮੇਨ ਬਾਜ਼ਾਰ ਦਰਾਸ, ਉਹ ਇੱਥੋਂ ਹੈਗਾ 1.5 ਕਿਲੋਮੀਟਰ ਦੂਰ, ਉੱਥੇ ਗਿਆ। ਤੇ ਮੈਨੂੰ ਆਂਹਦਾ ਸੀ ਜਾਣਾ ਹੋਇਆ ਤੇ ਸ਼ਟਰ ਠਾਂਹ ਸੁੱਟ ਜੀਂ। ਮੈਂ ਠੀਕ ਹੈ, ਮੈਂ ਮੈਨੂੰ ਟਾਈਮ ਲੱਗ ਹੀ ਜਾਣਾ। ਆਂਹਦਾ 2 ਘੰਟੇ ਲੱਗਣੇ ਮੈਨੂੰ, ਮੈਂ ਇਹਨੂੰ 1.5 ਘੰਟਾ ਲੱਗ ਜਾਣਾ। ਆਪਾਂ ਰੈਡੀ ਹੋ ਗਏ ਆ ਸਮਾਨ ਲੱਦ ਕੇ, ਤੇ ਜਹਾਜ਼ ਆਪਣਾ ਰੈਡੀ ਆ, ਸਟਾਰਟ ਕੀਤਾ, ਗਰਮ ਹੋ ਜੇ ਇੱਕ। ਤੇ ਲੀੜੇ ਸੁੱਕ ਗਏ, ਪਾ ਲਏ ਆਪਾਂ। ਤੇ ਮਾਹੌਲ ਚਾਲ ਵਧੀਆ, ਤੁਰਦੇ ਆ। ਉਹ ਫੌਜ ਵਾਲਿਆਂ ਦੀ ਜਿਹੜੀ ਬਣੀ ਉਹ ਵਾਰ ਮੈਮੋਰੀਅਲ, ਉਹ ਵੇਹਣੇ ਆ। ਬਾਕੀ ਇਦਾਂ ਦਾ ਮਾਹੌਲ ਚੱਲ ਰਿਹਾ। ਵਾਹ ਮਾਲਕਾ ਸੱਚਿਆ ਪਾਤਸ਼ਾਹ ਮਿਹਰ ਕਰੀਂ। ਸਫ਼ਰ ਆਪ ਅੰਗ ਸੰਗ ਸਹਾਈ ਕਰਨਾ। ਪਾਈਏ ਚਾਲੇ ਗਾਂਹ ਨੂੰ ਜੀ। ਇਹ ਆਪਾਂ ਇੱਥੋਂ ਨਿਕਲ ਆਏ ਬਾਹਰ। ਨਜ਼ਾਰੇ ਵੇਖੋ। ਬਹੁਤ ਵਧੀਆ ਥਾਂ ਯਾਰ, ਕਮਾਲ ਦੀ ਜਗ੍ਹਾ ਹੈ। ਬੰਦੇ ਵੀ ਬਹੁਤ ਵਧੀਆ ਯਾਰ ਇੱਥੇ। ਮੈਨੂੰ ਜਿੰਨੇ ਵੀ ਅਜੇ ਤੱਕ ਮਿਲੇ ਆ ਨਾ, ਬਹੁਤ ਚੰਗੇ ਯਾਰ, ਸਾਰੇ ਹੀ ਸਹੀ ਬੋਲਦੇ ਆ, ਮਾੜੀ ਨਹੀਂ ਕੋਈ, ਚੰਗੀ ਨਹੀਂ। ਪਹੁੰਚ ਗਏ ਜੀ ਆਪਾਂ ਕਾਰਗਿਲ ਵਾਰ ਮੈਮੋਰੀਅਲ। ਕਹਿਣਾ ਤਾਂ ਆਉਂਦਾ ਨਹੀਂ ਹੈ, ਚੱਲ ਪੜ੍ਹ ਲਿਓ ਵੀ ਕੀ ਲਿਖਿਆ। ਬਾਕੀ ਅੰਦਰ ਦਾ ਝਾਕਾ ਬਾਕਾ ਵੇਹਣੇ ਤਾਂ ਕਰਕੇ। गाड़ी मत लगाओ यहाँ पर, ठीक है ਸਰ, thank you ਜੀ। ਕਾਰਗਿਲ ਮੈਮੋਰੀਅਲ ਇਹ ਨਾ 2004 ਚ ਬਣਿਆ, ਜਿਹੜੀ ਕਾਰਗਿਲ 1999 ਵਿੱਚ ਵਾਰ ਹੋਈ ਨਾ, ਉਹਨਾਂ ਸ਼ਹੀਦਾਂ ਵਾਸਤੇ ਉਦੋਂ ਮਤਲਬ ਵੀ ਉਹਨਾਂ ਦੇ ਨਾਂ ਨੂੰ ਸਾਰੇ ਲਿਖੇ। ਤੇ ਬਾਕੀ ਬਹੁਤ ਸੋਹਣੀ ਜਗ੍ਹਾ ਬਣਾਈ। ਲੜਾਕੂ ਜਹਾਜ਼ C-1538। ਬਾਕੀ ਕਮਾਲ ਦੀ ਜਗ੍ਹਾ ਹੈ।
ਇਹ ਆ ਦੋਸਤੋ, ਇਹਦੇ ਬਾਰੇ ਲਿਖਿਆ, ਮੈਨੂੰ ਤਾਂ ਇੰਨਾ ਪੜ੍ਹਨਾ ਨਹੀਂ ਆਉਂਦਾ, ਤੁਸੀਂ ਪੜ੍ਹ ਲਿਓ। ਇਹ ਹੈ ਆਹ ਜਿਹੜੇ ਕਾਰਗਿਲ ਯੁੱਧ ਵਾਰੀ ਇਸਤੇਮਾਲ ਹੈ। ਆਹ ਸਕੈਨਰ, ਸਕੈਨ ਕਰਕੇ ਪੂਰੀ ਜਾਣਕਾਰੀ ਕੱਢ ਸਕਦੇ ਹੋ। ਬਾਕੀ ਜੇ ਪਾਰਕ ਦੀ ਗੱਲ ਕਰੀਏ ਤੇ ਬਹੁਤ ਘੈਂਟ ਪਾਰਕਿੰਗ ਆ। ਕਾਰਗਿਲ ਦੇ ਯੁੱਧ ਦੌਰਾਨ ਜਿਹੜੀ ਇਸਤੇਮਾਲ ਤੋਪ ਹੋਈ ਆਹ ਹੀ ਏਦਾਂ ਦੀਆਂ, ਇਹ ਤਾਂ ਕਿੰਨੀਆਂ ਹੋਣਗੀਆਂ ਏਦਾਂ ਦੀਆਂ। ਇਹ ਅਮਰ ਫੌਜੀ ਸ਼ਹੀਦ ਵੀਰਾਂ ਦੀ ਜੋਤ 24 ਘੰਟੇ 12 ਮਹੀਨੇ 30 ਦਿਨ ਜਗਦੀ ਰਹਿੰਦੀ। ਇੱਥੋਂ ਅੱਗੇ ਨਹੀਂ ਜਾਣ ਦਿੰਦੇ। ਇੱਥੋਂ ਪਿੱਛੇ ਪਿੱਛੇ ਆਪਾਂ ਦੇਖ ਸਕਦੇ ਹਾਂ। ਇੱਥੇ ਚੱਲਦੀ ਹੈ ਵੀਡੀਓ ਕਾਰਗਿਲ ਦੇ ਯੁੱਧ ਦੇ ਬਾਰੇ। ਬਾਕੀ ਆਹ ਝਾਕਾ ਵਾਕਾ ਹੈ ਬੰਨੇ ਇੱਧਰੋਂ। ਪਹਾੜ ਵੇਖੋ ਖੂਬਸੂਰਤ, ਇਹਦੀ ਪਹਾੜ ਹੋਰ ਚਾਰ ਚੰਦ ਲਾ ਦਿੰਦੇ ਇਹਦੀ ਖੂਬਸੂਰਤੀ ਨੂੰ। ਬਹੁਤ ਸੋਹਣੀ ਜਗ੍ਹਾ। 2004 ਚ ਬਣੀ, ਕਾਰਗਿਲ ਦੇ ਯੁੱਧ ਦੌਰਾਨ ਜਿਹੜੇ ਵੀਰ ਸ਼ਹੀਦ ਹੋਏ ਆ, ਉਹਨਾਂ ਸਮਰਪਿਤ ਆ। ਬਾਕੀ ਇੱਧਰ ਦਾ ਵਿਊ ਵੇਖ ਸਕਦੇ ਹੋ। ਇਹਦੇ ਅੰਦਰ ਦੀ ਵੀਡੀਓ ਬਣਾਉਣੀ ਅਲਾਊਡ ਨਹੀਂ, ਤੇ ਆਹ ਸਕੈਨ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ ਇਹਦੇ ਬਾਰੇ। ਅੰਦਰ ਵੀਡੀਓ ਨਹੀਂ ਬਣਾ ਸਕਦੇ ਆਪਾਂ। ਆ ਮਿਊਜ਼ੀਅਮ ਦੇ ਅੰਦਰ ਦੀ ਸਕੈਨ ਕਰਕੇ ਵੀ ਤੁਸੀਂ ਇਹ ਤੋਂ ਸਾਰੀ ਜਾਣਕਾਰੀ ਲੈ ਸਕਦੇ ਹੋ। ਇਹ LCD ਤੇ ਯੋਧਾ ਅਭਿਆਸ ਕਰਨ ਦੀ ਵੀਡੀਓ ਲਾਈ ਗਈ ਹੈ। ਇਹਨਾਂ ਪਰਮਵੀਰ ਚੱਕਰ ਮਿਲਿਆ, ਉਹ ਵੀ ਵਿਖਾਉਂਦੇ ਇੱਥੇ। India army. ਬਹੁਤ ਘੈਂਟ ਗੱਲਬਾਤ ਇੱਥੋਂ ਦੀ। ਬਾਕੀ ਪਾਰਕਿੰਗ ਦੀ ਗੱਲ ਨਹੀਂ ਹੈ। ਆਹ ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਬਣਾਏ ਗਏ, ਜਿਹੜੇ ਕਾਰਗਿਲ ਵੇਲੇ ਸ਼ਹੀਦ ਹੋਏ। ਤੇ ਆਹ ਸਕੈਨਿੰਗ ਬਾਰਕੋਡ ਆ, ਤੁਸੀਂ ਸਕੈਨ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ। ਸਕਰੀਨਸ਼ਾਟ ਲੈ ਕੇ ਸਕੈਨ ਕਰ ਲਿਓ।
ਬਾਕੀ ਇਹ ਇੱਥੋਂ ਦਾ ਸਾਰਾ ਨਜ਼ਾਰਾ ਪਿਆ। ਇਹ ਹੋਟਲ ਹੈ, ਇੱਥੋਂ ਆਪਾਂ ਪੀਤੀ ਚਾਹ। और भाई, ठीक ठाक?
और बस बढ़िया।
ਚਾਹ ਬਹੁਤ ਸਵਾਦ ਸੀ ਭਾਈ। ਠੀਕ ਹੈ ਜੀ। ਪਰੌਂਠਾ ਖਾਣਾ ਹੈ, ਪਰ ਅਜੇ ਤੜਕਾ ਤਾਂ ਕਰਕੇ ਨਹੀਂ ਖਾਧਾ। ये यहाँ के लोकल हैं क्या, कहाँ से आप? आप नेपाल से हो? ਠੀਕ ਹੈ। ਏਦਾਂ ਦਾ ਮਾਹੌਲ ਚਾਲ ਆ। ਹੁਣ ਆਪਾਂ ਇੱਥੋਂ ਚਾਲੇ ਪਾਉਣੇ ਗਾਂਹ ਨੂੰ। ਆਹ ਢਾਬਾ। ਐਰੜੇ ਜਹਾਜ਼ ਲੱਗੇ ਇੱਥੇ। ਇਹ ਆਪਣੇ ਨਾਲ ਦਾ ਤਾਂ ਮੈਨੂੰ ਦੀਂਹਦੇ ਕੋਈ ਨਹੀਂ, ਪਰ ਆਪਣਾ ਜਹਾਜ਼ ਸਭ ਤੋਂ ਤਗੜਾ। ਐਵਰੇਜ ਵੀ ਵਧੀਆ ਇਹਨਾਂ ਮੈਂ ਵੱਡੇ ਦਾ ਹੈਗੇ ਤੇ ਐਵਰੇਜ ਨਹੀਂ ਦੇਣੀ। ਬਹੁਤ ਸੋਹਣਾ ਪਿੰਡ ਆ। ਇੱਥੇ ਕੋ ਪਿੰਡ ਭੀੜਾ ਜਿਹਾ ਆ ਗਿਆ, ਭੀੜਾ ਜਿਹਾ ਆ ਗਿਆ। ਮੰਨ ਲਾ ਵੀ ਇਕੱਠੇ ਇਕੱਠੇ ਘਰ ਜਿਹੇ ਆ ਗਏ ਆ। ਤੇ ਆਹ ਇਹਨਾਂ ਦੀ ਮਸੀਤ ਆ, ਜਿੱਥੇ ਨਮਾਜ਼ ਨਮੂਜ਼ ਪੜ੍ਹਦੇ, ਜਿੱਥੇ ਨਮਾਜ਼ ਨਮੂਜ਼ ਪੜ੍ਹਦੇ ਆ, ਆਹ ਮਸੀਤ ਆ। ਦਰਵਾਜ਼ੇ ਬੰਦ ਆ। ਦੋਸਤੋ, ਇਹ ਆ ਇੱਥੋਂ ਦਾ ਵਿਆਹ ਤੇ ਜੰਜ ਚੜ੍ਹੀ ਆ ਤੇ ਚੱਲਣ ਲੱਗੀ ਆ। भैया, शादी है?
हाँ, हाँ, शादी है।
भाई आपके?
ये दूल्हे का, अभी दूल्हा ले रहे हैं दुल्हन के घर।
ये दूल्हा दुल्हन लेने जा रहा है।
शाम को दुल्हन को लाएंगे दूल्हे के घर।
शाम को?
हाँ भाई।
ठीक है जी। दूल्हा पीछे? ठीक है। और ਵਧੀਆ ਵਧੀਆ ਇੰਜੋਏ ਕਰਨਾ। ਮੁਬਾਰਕ ਜੀ। ਠੀਕ ਹੈ ਜੀ। ਇਹ ਹੈ ਸ਼ਾਦੀ, ਜੰਜ ਚੜ੍ਹ ਰਹੀ ਹੈ। ਬਸ। ਇਹ ਆ ਇੱਥੋਂ ਦੀ ਵਿਆਹ ਦੀ ਤਿਆਰੀ, ਯਾਨੀ ਕਿ ਜੰਜ ਦੀ ਤਿਆਰੀ। ਸ਼ਾਮ ਕੋ ਲੈ ਕੇ ਆਂਦੇ ਆ ਜਾਏਂਗੇ। ਤੇ ਚੰਗਾ ਵਧੀਆ ਮਾਹੌਲ ਚਾਲ ਏ। ਜਿੱਦਾਂ ਆਪਣੇ ਜੰਜ ਚੜ੍ਹਦੀ, ਉਦਾਂ ਹੀ ਇੱਥੇ ਚੜ੍ਹੀ ਹੈ। ਸ਼ਾਮ ਕੋ ਆਂਦੇ ਲੈ ਕੇ ਆ ਜਾਏਂਗੇ। Bye bye.
ਇੱਥੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਇੱਥੋਂ ਰਵਾਨਾ ਹੋਈ ਜੰਜ ਤੇ ਬਹੁਤ ਚੰਗੇ ਬੰਦੇ ਸੀ ਯਾਰ। ਮੈਂ ਇੱਕ ਨੇ ਕਿਹਾ ਉਹਨਾਂ ਨੂੰ ਵੀ ਵੀਡੀਓ ਬਣਾਉਣੀ ਤੇ ਕਹਿੰਦੇ ਕੋਈ ਗੱਲ ਨਹੀਂ, ਬਣਾ ਲਓ। ਤੇ ਬਾਕੀ ਕਿੱਦਾਂ ਦਾ ਲੱਗਾ ਮਾਹੌਲ ਚਾਲ ਦੱਸੋ। ਕਿੰਨੀ ਸੋਹਣੀ ਲੱਗਦੀ ਨਦੀ ਇਦਾਂ ਚੱਲਦੀ, ਦਰਾਸ ਨਦੀ ਵੱਜਦੀ ਦਰਾਸ। ਦੀ ਉਚਾਈ ਤੋਂ ਲਿਖਿਆ ਨਹੀਂ ਇੱਥੇ ਕਿਤੇ, ਹਾਂ, ਲਿਖਿਆ ਨਹੀਂ ਇੱਥੇ ਕਿਤੇ ਕਿ ਕਿੰਨੇ ਫੁੱਟ ਆ। ਬਾਕੀ ਝਾਕਾ ਵਾਕਾ ਬਹੁਤ ਸੋਹਣਾ ਇੱਥੋਂ ਦਾ। ਬਰਫਾਂ ਲੱਦੀਆਂ ਚੋਟੀਆਂ, ਇਹ ਬਰਫ ਤਾਂ ਕੋਈ ਨਹੀਂ, ਵੈਸੇ ਕਹਿ ਤਾ ਬਰਫਾਂ ਲੱਦੀਆਂ ਏ। ਜਿਹੜਾ ਅਗਲਾ ਮਹੀਨਾ ਦਸਵਾਂ ਚੜ੍ਹਨਾ, ਉਹਦੀ 10-15 ਤਰੀਕ ਤੱਕ ਆਂਹਦੇ ਵੀ ਬਰਫ ਪੈਣ ਲੱਗ ਪਊਗੀ। ਕਾਰਗਿਲ ਤੋਂ 3 ਕਿਲੋਮੀਟਰ ਆ, ਪਰ ਆਹ ਵਿਊ ਬਹੁਤ ਸੋਹਣਾ ਹੈ ਯਾਰ, ਬਹੁਤ ਘੈਂਟ ਗੱਲਬਾਤ ਆ। ਇੱਥੇ ਠੰਡ ਹੈਗੀ ਆ, ਮੈਂ ਤਾਂ ਸਵੇਰ ਦੇ ਕੋਟ ਪਾਇਆ। ਧੁੱਪ ਵੀ ਬੜੀ ਵਧੀਆ ਲੱਗੀ ਤੇ ਆਸਮਾਨ ਬਹੁਤ ਸਾਫ਼ ਆ, ਵੇਖ ਸਕਦੇ ਤੁਸੀਂ। ਤਾਂ ਚੜ੍ਹ ਆਏ ਆ ਦੋਸਤੋ, ਉੱਥੋਂ ਚੜ੍ਹਾਈ ਤੇ ਵਿਊ ਪੁਆਇੰਟ ਇਹਦੇ ਨਾਲ ਦਿਖਾਉਂਦੇ, 50 ਰੁਪਏ ਚਾਰਜ ਲੈਂਦੇ ਦਿਖਾਉਂਦਾ। ਤੇ ਉਹ ਸਾਹਮਣੇ ਆ ਪਾਕਿਸਤਾਨ, ਉਹ ਪਹਾੜੀ, ਉਹ ਪਹਾੜੀ ਪਾਕਿਸਤਾਨ। ਆਹ ਨਦੀ ਕੌਣ ਸੀ ਹੈ?
ਸੁਰੂ।
ਸੁਰੂ।
सुरु और शिंगो दोनों, द्रास साइड से जो आते हैं उसको शिंगो कहते हैं, कारगिल से आते हैं उसको सुरु।
ਸੁਰੂ ਤੇ ਇਸ ਦਾ ਨਾਂ ਕੀ ਹੈ? ਸੁਰੂ।
सुरु ही अभी आगे जाके इंडस बन जाता है।
ਸੁਰੂ ਨਦੀ ਹੈ ਜਿਹੜੀ ਪਾਕਿਸਤਾਨ ਦੇ ਵਿੱਚ ਚਲੇ ਜਾਂਦੀ ਹੈ। ਦੇਖ ਸਕਦੇ ਤੁਸੀਂ ਥੱਲੇ। ਇਹ ਆ ਸੁਰੂ ਨਦੀ ਤੇ ਕਾਰਗਿਲ ਆਪਾਂ ਪਹੁੰਚ ਗਏ ਆ। ਇਹ ਆ ਸ਼ਹਿਰ ਦਾ ਝਾਕਾ ਬਾਕਾ। ਬਾਕੀ ਵੇਹਣੇ ਆ, ਇੱਥੇ ਹੋਮ ਸਟੇ ਮਿਲਦਾ ਹੈ ਤੇ ਜਾਂ ਟੈਂਟ ਲਾਉਣੇ ਆਪਾਂ। ਇਹ ਆ ਕਾਰਗਿਲ ਸ਼ਹਿਰ, ਕਿਆ ਨਜ਼ਾਰਾ, ਖੂਬਸੂਰਤੀ ਬੇਕਮਾਲ ਆ ਜੀ। ਬਹੁਤ ਹੀ ਸੋਹਣੀ ਜਗ੍ਹਾ ਹੈ।
ਆਪਾਂ ਕੈਂਪਿੰਗ ਵਾਸਤੇ ਜਗ੍ਹਾ ਲੱਭ ਰਹੇ ਆਂ। ਦੱਸਿਓ ਕਮੈਂਟਾਂ ਦੇ ਵਿੱਚ ਕਿੱਦਾਂ ਦੀ ਜਗ੍ਹਾ ਲੱਗਦੀ ਹੈ। ਕੈਮਰੇ ਨਾਲੋਂ ਏਦਾਂ ਖੁਦ ਵੇਖਿਆ ਤਾਂ ਮੈਂ ਬਹੁਤ ਸੋਹਣੀ ਲੱਗਦੀ। ਕਾਰਗਿਲ ਸ਼ਹਿਰ ਦਾ ਨਜ਼ਾਰਾ ਵੇਖੋ ਤੁਸੀਂ। ਸਿਟੀ ਕਾਰਗਿਲ ਬਹੁਤ ਸ਼ਾਨਦਾਰ ਆ। ਜਿੰਨੀ ਵੀ ਤਾਰੀਫ ਕਰੋ, ਓਨੀ ਘੱਟ ਹੈ ਜੀ। ਤੇ ਬਰਫਾਂ ਲੱਦੀਆਂ ਚੋਟੀਆਂ ਉਹ ਦੀਂਹਦੀਆਂ ਨਾ। -1-2 ਦਾ ਕਹਿੰਦੇ ਵੀ ਰਾਤ ਨੂੰ ਚਲੇ ਜਾਂਦਾ ਇੱਥੇ ਹੁਣ। ਆਹ ਸੇਬ ਲਏ ਸੀ ਤੇ ਅੰਗੂਰ ਲਏ ਆ। ਤੇ ਕਰਦੇ ਹੁਣ ਪੇਟ ਪੂਜਾ ਤੇ ਅਗਾੜੀ ਸਪੀਤੀ ਵੈਲੀ ਜਾ ਕੇ ਵੇਹਨੇ ਕੀ ਮਾਹੌਲ ਚਾਲ ਆ। ਕਾਰਗਿਲ ਤੋਂ ਆਪਾਂ ਤਕਰੀਬਨ ਕੋਈ 15-16 ਕਿਲੋਮੀਟਰ ਅੱਗੇ, ਨਹੀਂ, 18 ਕਿਲੋਮੀਟਰ, 18 ਕਿਲੋਮੀਟਰ ਅੱਗੇ ਆਣ ਕੇ ਪਾਸ਼ਕੁੰਗ ਪਿੰਡ ਆ, ਪਾਸ਼ਕੁਮ। ਤੇ ਉੱਥੇ ਆਣ ਕੇ ਆਪਾਂ ਠਹਿਰੇ ਆਂ। ਕਮਰਾ ਵੀ ਦਿਖਾਉਣੇ ਤੁਹਾਨੂੰ। ਤੇ ਮਾਹੌਲ ਚਾਲ ਵੇਖੋ। ਐਂਟਰੀ। ਸਮਾਨ ਸਮੂਨ ਖਿੱਲਰਿਆ ਪਿਆ। ਇਹ ਕਮਰਾ ਆਪਣਾ, ਨਾਲ ਹੀ ਬਾਥਰੂਮ ਅਟੈਚ ਆ। ਸੋਹਣਾ ਬਾਥਰੂਮ ਹੈ। ਤੇ ਆਪਾਂ ਲਿਆ ਇਹ 350 ਰੁਪਈਏ ਦੇ ਵਿੱਚ ਸਿਰਫ ਕਮਰਾ। ਚਾਹ ਪਾਣੀ, ਰੋਟੀ ਪਾਣੀ ਦਾ ਖਰਚਾ ਉਹ ਵੱਖਰਾ। ਤੇ ਵਧੀਆ ਮਾਹੌਲ ਚਾਲ। ਆਪਾਂ ਜਿੱਥੇ ਹੋਮ ਸਟੇ ਤੇ ਰੁਕੇ ਆਂ, ਉਹਦਾ ਬਾਹਰ ਦਾ ਮਾਹੌਲ ਚਾਲ ਨਜ਼ਾਰਾ ਕੀ ਆ, ਤੁਹਾਨੂੰ ਦਿਖਾਉਂਦਾ। ਉਹ ਪੱਠੇ ਜਿਹੇ ਬੀਜੇ ਆ। ਆਹ ਮੇਨ ਹਾਈਵੇ ਆ ਜਿਹੜਾ ਕਾਰਗਿਲ ਤੋਂ ਲਦਾਖ ਨੂੰ ਜਾਂਦਾ। ਉਹ ਕਮਰਾ ਆਪਣਾ ਉਤਲਾ।
ਆਹ ਹਾਈਵੇ ਕਾਰਗਿਲ ਤੋਂ ਲਦਾਖ ਨੂੰ ਜਾਂਦਾ। ਤੇ ਇੱਧਰ ਇਹਨਾਂ ਦੀ ਸਬਜ਼ੀ ਭਾਜੀ ਆ। ਪੱਠੇ ਪੁੱਠੇ ਆ ਬੀਜੇ ਗਏ ਕੀ ਆ। ਬਾਕੀ ਫੁੱਲਵਾੜੀ ਵੇਖੋ, ਕਿੰਨਾ ਸੋਹਣੀ ਹੈ ਇਹਨਾਂ ਦੀ ਜਗ੍ਹਾ। ਇਹ ਸਾਰੀ ਸਬਜ਼ੀ ਜਿੰਨੀ ਵੀ ਹੈ ਆਪਦੀ ਤਿਆਰ ਕਰਦੇ ਆ, ਮੁੱਲ ਨਹੀਂ ਲੈਂਦੇ। ਉਹਦੇ ਵਿੱਚ ਵੀ ਜਾ ਕੇ ਵੇਖਾਂਗੇ, ਪਰ ਆਉਣਗੇ ਪਰਮਿਸ਼ਨ ਲੈ ਕੇ। ਤੇ ਆਹ ਗੈਸਟ ਹਾਊਸ, ਹੋਮ ਹਾਊਸ ਜਿੱਥੇ ਆਪਾਂ ਠਹਿਰੇ ਆਂ। और छोटे, क्या हाल चाल है? ठीक है?
ठीक है सर।
हेलो।
ठीक है सर।
अच्छा है। क्या नाम इसका?
इसका नाम नासिर है, नासिर।
नासिर।
हाँ।
आपका क्या नाम है?
मेरा अली है।
अली है।
हाँ, हाँ।
ये घर के लिए जो आप इस्तेमाल करते लकड़ी, वो है?
हाँ।
तो इसको बांध के किस लिए?
ये जैसे बच्चे की तरह है, छोटा उम्र में अभी बंद करेगा, धीरे धीरे बड़ा हो जाएगा।
हाँ। अच्छा, सीधा जाएगा?
हाँ, सीधा।
मोटा होएगा।
जैसे वो है ना, वो उस साइड वाला देखो।
हाँ, हाँ, हाँ।
ये देखो।
ठीक है।
वो देखो कितना मोटा हो गया। जब इतना हो गया ना।
कितने साल बाद काटते हो?
ये कम से कम 10-15 साल जाएगा।
10-15 साल। वो कितने ਚਿਰ का बूटा आएगा वो मोटा वाला?
मोटा वाला कम से कम हो गया, उसको बहुत साल हो गया।
ਬਹੁਤ ਸਾਲ। ਠੀਕ ਹੈ ਜੀ। ਆਹ ਵੀ ਇਹੋ ਹੀ ਆ?
ये भी जाएगा, अब धीरे धीरे मोटा जाएगा।
ਸੇਬ ਦਾ ਬੂਟਾ ਨਹੀਂ ਕੋਈ ਹੈਗਾ?
सेब का उधर एक छोटा लगा के अभी।
लगे नहीं उसको?
लगेगा।
ठीक है, चलो ठीक है।
अच्छा।
अच्छा जी।
अच्छा उस्ताद। अब पंजाब का?
हाँ, पंजाब का। ਇਹ ਬੂਟਾ ਕਾਹਦਾ, मैं पूछ रहा हूँ।
कौन सा?
ये वाला।
ये ऐसे आता है, बहुत आता है, इधर है।
ये अनार है कि क्या है?
नहीं, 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 ये बकरी वकरी खाता है, भेड़ू।
ਅੱਛਾ, ਬੱਕਰੀ ਭੇੜੂ, ਠੀਕ ਹੈ। ਕਾਂਟੇ, ਕੰਡੇ ਬੜੇ ਇਹਨੂੰ।
बस, बस, बस।
ਠੀਕ ਹੈ।
वही लगाता है, ये भी लगाता है।
ਠੀਕ।
मकान में।
ਠੀਕ ਹੈ। ਚੰਗਾ ਛੋਟੇ, ਬਾਏ ਬਾਏ। Bye bye. ਮੌਸਮ ਬਹੁਤ ਠੰਡਾ ਹੋ ਚੁੱਕਾ। ਰਜਾਈ ਲਈ ਆ, ਮੈਨੂੰ ਜ਼ੁਕਾਮ ਹੋਇਆ ਤਾਂ ਮੈਂ ਫੇਰ ਪਾਈ ਆ, ਨੱਕ ਮੂੰਹ ਕੰਨ ਵਲੇਟੇ ਸਾਰੇ। ਰੋਟੀ ਆਖੀ ਆ ਤੇ ਉਹ ਆਂਹਦੇ ਘੰਟਾ ਅੱਧਾ ਘੰਟਾ ਲੱਗ ਜਾਣਾ। ਮੈਂ ਕਿਹਾ ਚੱਲ ਠੀਕ ਆ। ਓਨਾ ਚਿਰ ਆਪਾਂ ਮੈਚ ਵੇਖਣ ਦੇ ਆ ਲਾਈਵ ਇੰਡੀਆ ਪਾਕਿਸਤਾਨ ਦਾ। ਤੇ ਬਾਹਰ ਇੱਥੇ ਦੋਸਤੋ ਮਾਹੌਲ ਚਾਲ ਬਹੁਤ ਵਧੀਆ ਹੈ ਤੇ ਨੈੱਟ ਥੋੜ੍ਹਾ ਜਿਹਾ ਨਾ ਸਹੀ ਨਹੀਂ ਚੱਲਦਾ, ਮੈਂ ਤੁਹਾਨੂੰ ਵਿਖਾਉਣਾ।
ਆ ਮੈਂ ਵਾਈਫਾਈ ਲਿਆ ਇਹਨਾਂ ਦਾ, ਦੂਜਾ ਕਨੈਕਟ ਕੀਤਾ ਤੇ ਫਿਰ ਜਾ ਕੇ ਚੱਲਿਆ। ਤੇ ਅੱਜ ਮੈਚ ਵੇਹਣੇ ਆ ਤੇ ਕੱਲ੍ਹ ਨੂੰ ਇੱਥੋਂ ਤੁਰਦੇ ਆ ਤੇ ਵੇਹਣੇ ਆ ਵੀ ਕੱਲ੍ਹ ਕਿੰਨਾ ਸਫ਼ਰ ਨਿਬੜਦਾ, ਕੀ ਮਾਹੌਲ ਚਾਲ ਅੱਗੇ ਦਾ। ਤੇ ਅੱਜ ਦੇ ਵਲੌਗ ਦੀ ਕਰਦੇ ਆ ਸਮਾਪਤੀ। ਓ ਸੌਰੀ, ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਠੀਕ ਹੈ ਜੀ, ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ, ਨਵੇਂ ਵਲੌਗ ਨਾਲ, ਨਵੇਂ ਥਾਂ ਤੇ। ਸਤਿ ਸ਼੍ਰੀ ਅਕਾਲ।